ਜਿੱਥੇ ਪੂਰੇ ਦੇਸ਼ ਵਿੱਚ ਵਪਾਰੀ ਵਰਗ ਵੱਲੋਂ GST ਦਾ ਵਿਰੋਧ ਕੀਤਾ ਜਾ ਰਿਹਾ ਹੈ, ਉੱਥੇ ਹੀ SGPC ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਨੇ ਵੀ ਇਸ ਦਾ ਵਿਰੋਧ ਕੀਤਾ। SGPC ਪ੍ਰਧਾਨ ਦਾ ਕਹਿਣਾ ਹੈ ਕਿ GST ਦੇ ਲਾਗੂ ਹੋਣ ਨਾਲ SGPC ਨੂੰ ਇੱਕ ਸਾਲ ਵਿੱਚ ਲਗਭਗ 10 ਕਰੋੜ ਰੁਪਏ ਦਾ ਘਾਟਾ ਪਏਗਾ। ਇਸ ਦੇ ਨਾਲ ਨਾਲ ਨੋਟਬੰਦੀ ਦਾ ਹਵਾਲਾ ਦਿੰਦਿਆਂ ਕਿਰਪਾਲ ਸਿੰਘ ਬਡੂੰਗਰ ਨੇ ਕਿਹਾ ਕਿ ਉਸ ਵੇਲੇ ਵੀ ਗੁਰਦੁਆਰਿਆਂ ਅਤੇ ਹੋਰ ਧਾਰਮਿਕ ਸੰਸਥਾਵਾਂ ਨੂੰ ਮਾਲੀ ਨੁਕਸਾਨ ਹੋਇਆ ਸੀ।
ਮੈਂ ਦੇਖੋ, ਮੀਡੀਆ ਨੂੰ ਪਹਿਲਾਂ ਵੀ ਮੈਂ ਬੇਨਤੀ ਕੀਤੀ ਹੈ, ਜਦੋਂ ਪਿੱਛੇ ਨੋਟਬੰਦੀ ਹੋਈ ਹੈ ਉਦੋਂ ਜਿੰਨੇ ਵੀ ਧਾਰਮਿਕ ਸਥਾਨ ਸੀ, ਕੇਵਲ ਇਹ ਨਹੀਂ ਕਿ ਸਿੱਖਾਂ ਦੇ ਗੁਰਦੁਆਰਾ ਸਾਹਿਬਾਨ, ਉਹ ਦੂਜੇ ਸਥਾਨ ਸੀ ਜਿੱਥੇ ਸੰਗਤਾਂ 500 ਰੁਪਇਆ, 1000 ਰੁਪਇਆ ਇਸ ਤਰ੍ਹਾਂ ਦਾ ਚੜ੍ਹਾਵਾ ਚੜ੍ਹਾਉਂਦੇ ਸੀ। ਇੱਕਦਮ ਨੋਟਬੰਦੀ ਦੇ ਹੋਣ ਨਾਲ ਉਹ ਬੜਾ ਸਾਰਾ ਰੁਕ ਗਿਆ ਅਤੇ ਉਹਦੇ ਨਾਲ ਬੜਾ ਨੁਕਸਾਨ ਜਿਹੜਾ ਹੋਇਆ ਸੀ। ਔਰ ਹੁਣ ਜਿਹੜਾ ਇਹ GST ਲਾਗੂ ਹੋ ਰਿਹਾ, ਇਹ ਪਤਾ ਨਹੀਂ ਐਸੀ ਚੀਜ਼ ਹੈ ਜਿਹੜੇ ਬਹੁਤ ਸਾਰੇ ਲੋਕ ਜਿਹੜੇ ਨੇ ਉਹਨਾਂ ਨੂੰ ਇਸ ਦੀ ਸਮਝ ਨਹੀਂ ਆ ਰਹੀ। ਜਿਹੜਾ ਛੋਟਾ ਗਰੀਬ ਕਿਸਾਨ ਹੈ, ਉਹ ਗਰੀਬ ਜਿਹੜਾ ਮਜ਼ਦੂਰ ਹੈ, ਗਰੀਬ ਦੁਕਾਨਦਾਰ ਹੈ, ਉਹਨੂੰ ਇਹ GST ਦਾ ਸਮਝ ਨਹੀਂ ਆਏਗੀ ਅਤੇ ਉਹ ਸਾਰਾ ਕੰਮ ਸਿਸਟਮ ਜਿਹੜਾ ਉਹ ਲੋਕ ਝੋਲੇ 'ਚ ਪੈ ਜਾਏਗਾ। ਜਿੱਥੋਂ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੰਬੰਧ ਹੈ ਜਾਂ ਹੋਰ ਧਾਰਮਿਕ ਸੰਸਥਾਵਾਂ ਸੰਬੰਧ ਹੈ, ਜੋ ਅਸੀਂ ਖਰੀਦ ਕਰਾਂਗੇ, ਮੰਨ ਲਓ ਸ਼੍ਰੋਮਣੀ ਕਮੇਟੀ ਸਰੋਪਾ ਸਾਹਿਬ ਲਈ ਕੱਪੜੇ ਖਰੀਦਦੀ ਹੈ ਅਤੇ ਕੱਪੜੇ 'ਤੇ 18% ਜਿਹੜਾ ਲੱਗੇਗਾ ਟੈਕਸ ਲੱਗੇਗਾ, ਉਹ ਸ਼੍ਰੋਮਣੀ ਕਮੇਟੀ 'ਤੇ ਪਏਗਾ। ਬਾਕੀ ਚੀਜ਼ਾਂ ਅਸੀਂ ਖਰੀਦਦੇ ਹਾਂ, ਕਿਸੇ 28% ਹੈ, ਕਿਸੇ ਦੇ ਕੁਝ ਵੀ ਹੈ। ਅਸੀਂ ਅੰਦਾਜ਼ਾ ਲਾਇਆ ਮੋਟੇ ਤੌਰ 'ਤੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਸਾਲ ਵਿੱਚ 10 ਕਰੋੜ ਦੇ ਕਰੀਬ ਘਾਟਾ ਪਵੇਗਾ। ਇਸੇ ਕਰਕੇ ਅਸੀਂ ਜੋ ਦੇਸ਼ ਦੇ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ ਜੀ, ਉਹਨਾਂ ਨੂੰ ਵੀ ਲਿਖਿਆ, ਔਰ ਜੋ ਅਰੁਣ ਜੇਤਲੀ ਜੀ ਫਾਈਨਾਂਸ ਮਿਨਿਸਟਰ ਨੇ, ਔਰ ਉਹ ਪੰਜਾਬ ਦੇ ਹੀ ਜੰਮਪਲ ਨੇ, ਲਾਹੌਰ ਦੇ ਜੰਮਪਲ ਨੇ, ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚੋਂ ਦੇ ਨਾਨਕੇ ਨੇ, ਉਹਨਾਂ ਨੂੰ ਵੀ ਅਸੀਂ ਚਿੱਠੀ ਲਿਖੀ ਹੈ ਕਿ ਤੁਹਾਨੂੰ ਤਾਂ ਜਿਹੜਾ ਸਾਰਾ ਕੁਛ ਸਮਝ ਹੈ ਇਸ ਗੱਲ ਦੀ ਕਿ ਦਰਬਾਰ ਸਾਹਿਬ ਹੈ, ਤਖਤ ਕੇਸਗੜ੍ਹ ਸਾਹਿਬ ਹੈ, ਤਖਤ ਦਮਦਮਾ ਸਾਹਿਬ ਹੈ, ਹੋਰ ਗੁਰਦੁਆਰਾ ਸਾਹਿਬਾਨ ਨੇ, ਇੱਥੇ ਜਿਹੜੇ ਲੋਕ ਸਿੱਖ ਸੰਗਤਾਂ ਆਉਂਦੀਆਂ, ਸ਼ਰਧਾਲੂ ਆਉਂਦੇ ਨੇ, ਉਹ ਕਿਸੇ ਧਰਮ ਨਾਲ, ਕਿਸੇ ਜਾਤ ਨਾਲ, ਕਿਸੇ ਨਸਲ ਨਾਲ, ਕਿਸੇ ਦੇਸ਼ ਨਾਲ ਸੰਬੰਧ ਰੱਖਣ ਵਾਲੇ ਹੋਣ। ਜੋ ਗੁਰੂ ਘਰ ਲੰਗਰ ਸਾਰਿਆਂ ਲਈ ਹੈ, ਸਰਾਂ ਸਾਰਿਆਂ ਲਈ ਹੈ, ਚਿਕਿਤਸਾ ਸਾਰਾ ਹੈ, ਇਹ ਤਾਂ ਸਾਰਾ ਚੈਰੀਟੇਬਲ ਹੈ। ਇਸ ਲਈ ਜਿਹੜੀਆਂ ਚੈਰੀਟੇਬਲ ਸੰਸਥਾਵਾਂ ਨੇ, ਜੇ ਉਹਨਾਂ 'ਤੇ ਵੀ ਸਰਕਾਰ ਦੇ ਇੱਦਾਂ ਦੇ ਟੈਕਸ ਲੱਗਣਗੇ ਤੇ ਉਹ ਕਿਸੇ ਤਰ੍ਹਾਂ ਵੀ ਜਿਹੜਾ ਯੋਗ ਨਹੀਂ ਹੋਏਗਾ, ਇਹ ਬੇਲੋੜਾ ਹੈ। ਇਸ ਲਈ ਮੈਂ ਵੀ ਉਹਨਾਂ ਨੂੰ ਬੇਨਤੀ ਹੈ ਦੋਨਾਂ ਨੂੰ ਕਿ ਆਪਣੇ ਇਸ ਫੈਸਲੇ ਦੁਆਰਾ ਇਹਦੇ ਨਜ਼ਰਸਾਨੀ ਕਰਨ ਔਰ ਇਹ ਫੈਸਲਾ ਜਿਹੜਾ ਘੱਟੋ ਘੱਟ ਧਾਰਮਿਕ ਸੰਸਥਾਵਾਂ ਜਿਹੜੀਆਂ ਨੇ, ਗੁਰਦੁਆਰਾ ਸਾਹਿਬਾਨ ਨੇ, ਇਹਨਾਂ 'ਤੇ ਉਹ ਨਾ ਠੋਸਣ। ਇਸ ਲਈ ਸਾਨੂੰ ਆਸ ਹੈ ਕਿ ਉਹ ਸੁਹਿਰਦਤਾ ਤੇ ਸੁਹਿਰਦਤਾ ਨਾਲ ਸਾਡੀ ਜਿਹੜੀ ਮੰਗ ਹੈ ਉਹਦੇ ਵਿਚਾਰਨਗੇ।
SGPC ਪ੍ਰਧਾਨ ਦਾ ਕਹਿਣਾ ਹੈ ਕਿ ਉਹ ਇਸ ਬਾਰੇ ਪ੍ਰਧਾਨ ਮੰਤਰੀ ਅਤੇ ਕੇਂਦਰੀ ਵਿੱਤ ਮੰਤਰੀ ਨੂੰ ਚਿੱਠੀ ਲਿਖ ਚੁੱਕੇ ਨੇ ਕਿ SGPC ਅਤੇ ਹੋਰ ਧਾਰਮਿਕ ਸੰਸਥਾਵਾਂ ਲਈ GST ਦਾ ਬੋਝ ਬੇਲੋੜਾ ਹੈ ਅਤੇ ਇਸ ਸੰਬੰਧੀ ਮੁੜ ਵਿਚਾਰ ਕੀਤੀ ਜਾਵੇ। Bureau report, Spokesman TV.